ਪੰਜਾਬੀ ਸਿਨੇਮੇ ਦੇ ਪੱਲੇ ਤਾਂ ਕੱਖ ਰਿਹਾ ਹੀ ਨਹੀਂ। ਇਹਨਾਂ ਨੂੰ ਤਾਂ ਹੁਣ ਕਾਮੇਡੀ ਤੋਂ ਸਿਵਾ ਹੋਰ ਕੋਈ ਕਨਸੈਪਟ ਲੱਭਦਾ ਹੀ ਨਹੀਂ। ਦਾਰੂ ਪੀ ਕੇ ਖੌਰੂ ਪਾ ਲਿਆ ਜਾਂ ਲੜਾਈਆਂ ਦਿਖਾਤੀਆਂ ਫਿਲਮਾਂ ਦੇ ਵਿੱਚ, ਜਾਂ ਕਹਿ ਲਓ ਕਿ ਗਾਲਾਂ ਗੂਲਾਂ ਕੱਢ ਲਈਆਂ। ਹੁਣ ਕੋਈ ਇਹ ਗੱਲ ਕਹਿ ਨਾ ਦਵੇ, ਕਿਉਂਕਿ ਬੀਤੇ ਦੋ ਤਿੰਨ ਸਾਲਾਂ ਤੋਂ ਮੈਂ ਦੇਖ ਰਹੀ ਹਾਂ ਕਿ ਪੰਜਾਬੀ ਇੰਡਸਟਰੀ ਬਹੁਤ ਸੋਹਣੀਆਂ ਫਿਲਮਾਂ ਲੈ ਕੇ ਆ ਰਹੀ ਹੈ, ਪਰਿਵਾਰ ਵਿੱਚ ਬਹਿ ਕੇ ਵੇਖਣ ਵਾਲੀਆਂ ਫਿਲਮਾਂ ਲੈ ਕੇ ਆ ਰਹੀ ਹੈ, ਸਾਡੇ ਇਤਿਹਾਸ ਦੇ ਨਾਲ ਸੰਬੰਧਿਤ ਫਿਲਮਾਂ ਲੈ ਕੇ ਆ ਰਹੀ ਹੈ, ਸਾਡੇ ਸਮਾਜ ਵਿੱਚ ਕੀ ਚੱਲ ਰਿਹਾ, ਸਾਡੇ ਪੰਜਾਬ ਦੇ ਵਿੱਚ ਕੀ ਹੋ ਰਿਹਾ, ਸਾਡੀ ਨੌਜਵਾਨੀ ਕਿੱਧਰ ਨੂੰ ਜਾ ਰਹੀ ਹੈ, ਨਸ਼ਾ ਕਿਵੇਂ ਪੰਜਾਬ ਦੇ ਵਿੱਚ ਆਇਆ, ਕੌਣ ਫੈਲਾ ਰਿਹਾ ਜਾਂ ਕਿਸ ਤਰ੍ਹਾਂ ਸਰਕਾਰ ਦਾ ਕੀ ਕੰਮ ਹੈ, ਪੁਲਿਸ ਦਾ ਕੀ ਕੰਮ ਹੈ, ਰਿਸ਼ਤੇ ਕਿਸ ਤਰ੍ਹਾਂ ਦੇ ਹੋ ਚੁੱਕੇ ਹੈ। ਪੰਜਾਬੀ ਇੰਡਸਟਰੀ ਦੇ ਵਿੱਚ ਹੁਣ ਇਸ ਤਰ੍ਹਾਂ ਦੀਆਂ ਪੰਜਾਬੀ ਫਿਲਮਾਂ ਬਣਨੀਆਂ ਸ਼ੁਰੂ ਹੋ ਗਈਆਂ। ਬਹੁਤ ਐਫਰਟ ਲੱਗਦੇ ਆ ਇਹਨਾਂ ਫਿਲਮਾਂ ਨੂੰ ਬਣਾਉਣ ਦੇ ਵਿੱਚ, ਸਾਲੋਂ ਸਾਲਾਂ ਦੀ ਮਿਹਨਤ ਲੱਗਦੀ ਹੈ, ਕਿਉਂਕਿ ਇਹ ਫਿਲਮਾਂ ਤੇ ਰਿਸਰਚ ਵਰਕ ਬਹੁਤ ਹੁੰਦਾ ਹੈਗਾ। ਪਰ ਅਸੀਂ ਲੋਕ ਕੀ ਕਰਦੇ ਹਾਂ? ਅਸੀਂ ਕਹਿ ਤਾਂ ਦਿੰਦੇ ਹਾਂ ਵੀ ਪੰਜਾਬੀ ਸਿਨੇਮਾ ਦੇ ਪੱਲੇ ਕੁਛ ਨਹੀਂ ਹੈਗਾ, ਪਰ ਕੀ ਜੋ ਇਹ ਚੰਗੀਆਂ ਫਿਲਮਾਂ ਬਣ ਰਹੀਆਂ ਨੇ, ਅਸੀਂ ਇਹਨਾਂ ਨੂੰ ਦੇਖਣ ਜਾ ਰਹੇ ਹਾਂ? ਬੀਤੇ ਕੁਝ ਤਜਰਬੇ ਤੁਹਾਡੇ ਨਾਲ ਸਾਂਝੇ ਕਰਦੀ ਹਾਂ। ਗਿੱਪੀ ਗਰੇਵਾਲ ਦੀ ਅਕਾਲ ਫਿਲਮ ਆਈ, ਬਹੁਤ ਸੋਹਣੀ ਫਿਲਮ ਉਹਨਾਂ ਨੇ ਬਣਾਈ ਸੀ, ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਸੀਗੀ। ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤਾਂ ਗੁਰੂ ਨਾਨਕ ਜਹਾਜ਼ ਤਰਸੇਮ ਜੱਸੜ ਬਾਈ ਦੀ ਆਈ, ਉਹਨਾਂ ਨੇ ਫਿਲਮ ਬਣਾਈ, ਕੋਈ ਵੀ ਰਿਸਪੌਂਸ ਕੋਈ ਚੰਗਾ ਨਹੀਂ ਮਿਲਿਆ। ਤੇ ਹੁਣ ਮੈਂ ਗੱਲ ਕਰ ਰਹੀ ਹਾਂ ਹੁਣੇ ਦੀ ਆਈ ਫਿਲਮ dakuaan da munda three Dev Khraud ਬਾਈ ਦੀ। ਯੂਥ ਦੇ ਵਿੱਚ ਬਹੁਤ ਵਧੀਆ ਚਿਹਰਾ ਨੇ Devkhraoud ਬਾਈ, ਬਹੁਤ ਲੋਕ ਉਹਨਾਂ ਨੂੰ ਪਸੰਦ ਕਰਦੇ ਆ। ਤੁਸੀਂ dakuaan da munda ਪਾਰਟ ਵਨ ਦੇਖੀ ਹੋਣੀ ਹੈ, ਮਿੰਟੂ ਗੁਰਸਰੀਆ ਦੀ ਕਹਾਣੀ ਸੀ ਉਹਦੇ ਵਿੱਚ, ਬਹੁਤ ਅੱਛੇ ਜਰਨਲਿਸਟ ਨੇ ਉਹ। ਤਾਂ ਪਾਰਟ ਟੂ ਤੁਸੀਂ ਵੇਖੀ, ਤਾਂ ਹੁਣ ਪਾਰਟ ਥ੍ਰੀ ਬਣਾਤੀ। ਕਿਉਂ ਬਣਾਈ? ਕਿਉਂਕਿ ਉਹਨਾਂ ਨੂੰ ਉਮੀਦਾਂ ਸੀਗੀਆਂ ਕਿ ਸਾਡਾ ਯੂਥ ਇਸ ਤਰ੍ਹਾਂ ਦਾ ਕੰਟੈਂਟ ਦੇਖ ਰਿਹਾ, ਉਹਨਾਂ ਨੂੰ ਇੱਕ ਚੰਗੀ ਚੀਜ਼ ਦਿਖਾਈ ਜਾਵੇ, ਉਹਨਾਂ ਨੂੰ ਅਵੇਅਰ ਕੀਤਾ ਜਾਵੇ, not like ਕਿ ਇਕੱਲੀ ਗੁੰਡਾਗਰਦੀ ਦਿਖਾਈ ਜਾਵੇ, ਨਸ਼ੇ ਦਿਖਾਏ ਜਾਣ ਕਿ ਕਿੱਦਾਂ। ਉਹਨਾਂ ਨੂੰ ਉਮੀਦ ਸੀਗੀ ਕਿ ਸ਼ਾਇਦ ਉਹਨਾਂ ਦੀ ਫਿਲਮ ਬਹੁਤ ਸੋਹਣੀ ਚੱਲ ਜੂਗੀ, ਜਿਵੇਂ ਪਹਿਲਾਂ ਵਾਲੀਆਂ ਦੋ ਫਿਲਮਾਂ ਨੂੰ ਰਿਸਪੌਂਸ ਮਿਲਿਆ ਤਾਂ ਇਹ ਤੀਜੀ ਵੀ ਚਲੋ ਚੰਗੀ ਚੱਲੂਗੀ। ਨੋ ਡਾਊਟ ਬਹੁਤ ਸਾਰੇ ਲੋਕਾਂ ਨੇ ਦੇਖੀ ਫਿਲਮ, ਪਰਸਨਲੀ ਮੈਂ ਆਪ ਵੀ ਦੇਖ ਕੇ ਆਈ ਹਾਂ। ਪਰ ਮਲਾਲ ਇਸ ਗੱਲ ਦਾ ਹੈ ਕਿ ਕੀ ਚੱਲ ਰਿਹਾ ਸਾਡੇ 'ਚ। ਅਸੀਂ ਉਹੀ ਲੋਕ ਹਾਂ ਜਿਹੜੇ ਕਮਲ ਭਾਬੀ ਵਰਗੀਆਂ ਦੀਆਂ ਵੀਡੀਓਜ਼ ਦੇਖ ਕੇ ਅੰਦਰੋਂ ਅੰਦਰ ਹੀ ਖੁਸ਼ ਹੁੰਨੇ ਆ ਤੇ ਬਾਅਦ 'ਚ ਅਸੀਂ ਕਹਿੰਦੇ ਆ ਕਿ ਆਹ ਕੀ ਕੰਟੈਂਟ ਪਾਤਾ। ਵਲਗਰ ਵਰਡਿੰਗ ਸਾਨੂੰ ਪਸੰਦ ਹੈ, ਮਿਰਚ ਮਸਾਲਾ ਸਾਨੂੰ ਚਾਹੀਦਾ। ਤੇ ਫਿਰ ਅਸੀਂ ਕਿਵੇਂ ਕਿਸੇ ਨੂੰ ਇਹ ਗੱਲ ਕਹਿ ਸਕਦੇ ਹਾਂ ਕਿ ਤੁਸੀਂ ਪੰਜਾਬੀ ਇੰਡਸਟਰੀ 'ਚ ਚੰਗੀਆਂ ਫਿਲਮਾਂ ਬਣਾਓ? ਜੇ ਚੰਗੀਆਂ ਫਿਲਮਾਂ ਆਰਟਿਸਟ ਬਣਾ ਵੀ ਰਿਹਾ ਤੇ ਤੁਸੀਂ ਦੇਖ ਵੀ ਤਾਂ ਕਿੱਥੇ ਰਹੇ ਹੋ? ਜੇ ਆਡੀਅੰਸ ਦੇਖੂਗੀ ਫੇਰ ਹੀ ਜਾ ਕੇ ਆਰਟਿਸਟ ਦੀ ਹਿੰਮਤ ਪੈਂਦੀ ਹੈ ਕਿ ਉਹ ਕੋਈ ਫਿਲਮ ਬਣਾਵੇ। ਇਹ ਚੀਜ਼ਾਂ ਮਨੋਬਲ ਡੇਗ ਦਿੰਦੀਆਂ ਨੇ ਜੇ ਤੁਸੀਂ ਕਿਸੇ ਫਿਲਮ ਦਾ ਚੰਗਾ ਰਿਸਪੌਂਸ ਨਹੀਂ ਦਿਓ, ਉਹ ਵੀ ਚੰਗੀ ਫਿਲਮ ਦਾ। ਅੱਛਾ, ਸਾਡੇ 'ਚ ਭੇਡ ਚਾਲ ਇਸ ਤਰ੍ਹਾਂ ਬਣੀ ਹੋਈ ਹੈ ਕਿ ਅਸੀਂ ਨਾ ਸਭ ਤੋਂ ਪਹਿਲਾਂ ਕੀ ਕਰਦੇ ਹਾਂ, ਅਸੀਂ ਨਾ ਰਿਵਿਊ ਚੈੱਕ ਕਰਦੇ ਹਾਂ। ਕਿਸੇ ਨੂੰ ਪੁੱਛ ਲਿਆ, ਉਹ ਬਾਈ ਫਿਲਮ ਕਿਵੇਂ ਆਈ ਹੈ, ਚੰਗੀ ਆ? ਉਹ ਨਹੀਂ ਨਹੀਂ ਬਾਈ ਵਧੀਆ ਨਹੀਂ ਆਈ। ਬਿਨਾਂ ਦੇਖੇ ਮੰਨ ਲਿਆ, ਮਨ ਦੇ ਵਿੱਚ ਧਾਰ ਲਿਆ ਵੀ ਹਾਂ ਫਿਲਮ ਤਾਂ ਹੈ ਨਹੀਂ ਕੰਮ ਦੀ, ਛੱਡੋ, ਕੀ ਲੋੜ ਆ ਦੇਖਣ ਦੀ। ਪਹਿਲੇ ਜਿੰਨਾ ਟਾਈਮ ਆਪ ਨਹੀਂ ਵੇਖਦੇ ਉਨਾ ਟਾਈਮ ਕਿਸੇ ਚੀਜ਼ ਦੀ, ਕਿਸੇ ਚੀਜ਼ ਪ੍ਰਤੀ, ਕਿਸੇ ਬੰਦੇ ਪ੍ਰਤੀ ਵੀ ਆਪਣੇ ਮਨ ਦੇ ਵਿੱਚ ਇਹ ਚੀਜ਼ ਨਾ ਧਾਰੋ ਕਿ ਹਾਂ ਵੀ ਉਹ ਚੀਜ਼ ਵਧੀਆ ਹੋ ਸਕਦੀ ਹੈ ਜਾਂ ਨਹੀਂ ਹੋ ਸਕਦੀ। ਸੋ ਮੈਂ ਫਿਲਮ ਦੇਖੀ dakuaan da munda, ਨਾਮ dakuaan da munda, ਪਰ ਅਸਲ ਕਹਾਣੀ ਬੜੀ ਕਮਾਲ ਦੀ ਹੈ ਫਿਲਮ ਦੇ ਵਿੱਚ। ਰੋਜ਼ਮਰਾ ਦੀਆਂ ਅਸੀਂ ਖਬਰਾਂ ਸੁਣਦੇ ਹਾਂ, ਆਏ ਦਿਨ ਹੀ ਨਸ਼ਾ ਸਾਡੇ ਕਿਸ ਤਰ੍ਹਾਂ ਦਾ ਆਉਂਦਾ। ਮੈਨੂੰ ਨਾ Dev Khraud ਬਾਈ ਦਾ ਇਹ ਡਾਇਲੋਗ ਬਹੁਤ ਸੋਹਣਾ ਲੱਗਿਆ ਜਦੋਂ ਉਹਨੇ ਕਿਹਾ ਚਿੱਟਾ ਨਹੀਂ ਖਤਮ ਹੋ ਸਕਦਾ ਕਿਉਂਕਿ ਚਿੱਟਾ ਲੋਕਾਂ ਦਾ ਰੁਜ਼ਗਾਰ ਬਣ ਗਿਆ ਤੇ ਬਣਿਆ ਹੋਇਆ, ਲੋਕੀ ਚਿੱਟਾ ਵੇਚ-ਵੇਚ ਕੇ ਪੈਸੇ ਕਮਾ ਰਹੇ ਹੈ, ਵੱਡੀਆਂ ਵੱਡੀਆਂ ਕੋਠੀਆਂ ਬਣਾ ਰਹੇ ਹੈ, ਅਮੀਰ ਹੋ ਰਹੇ ਨੇ। ਚਿੱਟਾ ਕਿਵੇਂ ਖਤਮ ਹੋ ਸਕਦਾ? ਮੈਂ ਡਾਕੂਆਂ ਦੇ ਮੁੰਡੇ ਦੀ ਗੱਲ ਕੀਤੀ ਹੈ, ਉਦੋਂ ਪਹਿਲਾਂ ਵੀ ਬਾਈ ਨੇ ਬਲੈਕੀਆ ਬਣਾਈ ਸੀ, ਉਹਦੇ ਵਿੱਚ ਵੀ ਦੱਸਿਆ ਕਿ ਕਿਵੇਂ ਨਸ਼ਾ ਜਿਹੜਾ ਸਾਡੇ ਪੰਜਾਬ ਦੇ ਵਿੱਚ ਆਉਂਦਾ ਹੈ ਬਾਰਡਰੋਂ ਪਾਰ, ਕਿਵੇਂ ਸਾਡੇ ਪੰਜਾਬ 'ਚ, ਕਿਉਂਕਿ Dev Khraud ਬਾਈ ਹਮੇਸ਼ਾ ਮਤਲਬ ਇੱਕ ਚੰਗੇ ਮੁੱਦੇ ਚੱਕਦੇ ਨੇ ਪੰਜਾਬ ਪ੍ਰਤੀ, ਬਹੁਤ ਹੀ ਜ਼ਿਆਦਾ ਉਹ ਸਮਝਦਾਰੀ ਦੇ ਨਾਲ ਕੋਈ ਮੁੱਦਾ, ਮਤਲਬ ਉਹਨਾਂ ਨੂੰ ਫਿਕਰ ਆ ਪੰਜਾਬ ਦੀ ਕਿ ਕੀ ਹੋ ਰਿਹਾ ਤੇ ਕਿਵੇਂ ਅਸੀਂ ਨੌਜਵਾਨਾਂ ਨੂੰ ਉਹ ਗੱਲਾਂ ਜਿਹੜੀਆਂ ਨੇ ਉਹਨਾਂ ਤੱਕ ਲਿਆ ਸਕੀਏ, ਕਿ ਉਹਨਾਂ ਬਾਰੇ ਵੀ ਸੋਚੋ। ਸਾਨੂੰ ਸਾਨੂੰ ਤੇ ਬਸ ਫਾਲਤੂ ਚੀਜ਼ਾਂ ਤੋਂ ਵਿਹਲ ਹੀ ਨਹੀਂ। ਹੁਣ ਫਿਲਮ ਦੇ ਵਿੱਚ ਕੀ ਹੋਇਆ, ਬਹੁਤ ਸੋਹਣੀ ਇੱਕ ਕਹਾਣੀ ਆ ਜਿਹਦੇ 'ਚ ਦੱਸਿਆ ਗਿਆ ਕਿ ਕਿਵੇਂ ਯੂਨੀਵਰਸਿਟੀਆਂ ਦੇ ਵਿੱਚ, ਕਾਲਜਾਂ ਦੇ ਵਿੱਚ ਚਿੱਟਾ ਸਪਲਾਈ ਕੀਤਾ ਜਾਂਦਾ, ਕੌਣ ਇਹਨੂੰ ਭੇਜਦਾ, ਕੁਛ ਕਾਲੀਆਂ ਭੇਡਾਂ ਜਿਹੜੀਆਂ ਨਾਲ ਰਲੀਆਂ ਹੋਈਆਂ ਨੇ, ਕਿਵੇਂ ਕਾਲਜ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਦੇ ਨੌਜਵਾਨਾਂ ਤੱਕ ਇਹ ਨਸ਼ਾ ਪਹੁੰਚਾਇਆ ਜਾ ਰਿਹਾ ਤੇ ਪੁਲਿਸ ਦਾ ਇਹਦੇ ਵਿੱਚ ਕੀ ਰੋਲ ਆ। ਮੈਂ ਇਹ ਨਹੀਂ ਕਹਿੰਦੀ ਕਿ ਸਾਰੀ ਪੁਲਿਸ ਗਲਤ ਹੁੰਦੀ ਹੈ, ਫਿਲਮ ਦੇ ਵਿੱਚ ਵੀ ਦਿਖਾਇਆ ਗਿਆ ਕੁਝ ਮਾੜੇ ਪੁਲਿਸ ਆਫੀਸਰਸ। ਜੇ ਕੋਈ ਸਾਡੇ ਸਮਾਜ ਦੇ ਵਿੱਚ ਕਿਸੇ ਚੀਜ਼ ਬਾਰੇ ਬੋਲਦਾ ਕਿ ਉਹ ਚੀਜ਼ ਗਲਤ ਹੈ ਤਾਂ ਉਹਨੂੰ ਅੰਜਾਮ ਭੁਗਤਣਾ ਪੈਂਦਾ, ਜਿਸ ਤਰ੍ਹਾਂ ਕਿ ਯੋਧੇ ਕਰੈਕਟਰ ਦੇ ਵਿੱਚ ਹੋਇਆ, Dev Khraud ਦਾ ਕਰੈਕਟਰ ਯੋਧਾ ਨਾਮ ਤੋਂ। ਮੈਂ ਸਾਰੀ ਫਿਲਮ ਦੀ ਤੁਹਾਨੂੰ ਸਕ੍ਰਿਪਟ ਨਹੀਂ ਦੱਸੂੰਗੀ ਕਿਉਂਕਿ ਫਿਰ ਤੁਸੀਂ ਆਪ ਨਹੀਂ ਦੇਖ ਕੇ ਆਉਣੀ। ਉਹ ਨੌਜਵਾਨ ਹੈ, ਬਚਪਨ 'ਚ ਮਾਂ ਬਾਪ ਚਲੇ ਜਾਂਦੇ ਆ ਤੇ ਅਨਾਥ ਆਸ਼ਰਮ ਦੇ ਵਿੱਚ ਪਲਿਆ ਹੁੰਦਾ ਹੈ। ਬਾਕਸਿੰਗ ਦਾ ਖਿਡਾਰੀ, ਇੱਕ ਨੌਜਵਾਨ ਬਾਕਸਿੰਗ ਸਿੱਖਦਾ ਹੈ ਔਰ ਅੱਛੇ ਨੈਸ਼ਨਲ ਲੈਵਲ ਤੇ ਜਾਂਦਾ ਹੈ ਉਹ, ਪਰ ਉਹਦੀ ਜ਼ਿੰਦਗੀ ਇੱਥੇ ਖਤਮ ਹੋ ਜਾਂਦੀ ਹੈ। ਉਹਨੂੰ ਇਹ ਚੀਜ਼ ਬੋਲਣੀ ਭਾਰੀ ਪੈ ਜਾਂਦੀ ਹੈ ਕਿ ਨਸ਼ਾ ਸਪਲਾਈ ਕਿੱਦਾਂ ਹੁੰਦਾ ਹੈ ਤੇ ਨਸ਼ੇ ਵਾਲਿਆਂ ਨੂੰ ਉਹ ਜਦੋਂ ਫੜ ਲੈਂਦਾ ਤੇ ਕੁੱਟਮਾਰ ਕਰਦਾ। ਕੀ ਹੁੰਦਾ ਕਿ ਪੁਲਿਸ ਉਹਦੇ ਮਗਰ ਪੈ ਜਾਂਦੀ, ਕਿਉਂਕਿ ਆਪ ਨਾਲ ਰਲੀ ਹੁੰਦੀ ਹੈ। ਸੋ ਅਕਸਰ ਇਸ ਤਰ੍ਹਾਂ ਦੀ ਚੀਜ਼ਾਂ ਹੋ ਰਹੀਆਂ, ਮਤਲਬ ਅਣਮਨੁੱਖੀ ਤਸ਼ੱਦਦ ਜੋ ਹੋ ਰਿਹਾ, ਨਸ਼ਾ ਪੰਜਾਬ ਦੇ ਵਿੱਚ ਕਿਵੇਂ ਫੈਲ ਰਿਹਾ, ਆਏ ਦਿਨ ਹੀ ਅਸੀਂ ਇੱਦਾਂ ਦੀ ਖਬਰਾਂ ਸੁਣਦੇ ਹਾਂ ਤੇ ਇਸੇ ਕਨਸੈਪਟ ਤੇ ਆਧਾਰਿਤ ਇਹ ਫਿਲਮ ਆ। ਖਾਸ ਕਰਕੇ ਸਾਰਿਆਂ ਨੇ ਬਹੁਤ ਹੀ ਸੋਹਣਾ ਆਪਣਾ ਰੋਲ ਇਹਦੇ ਵਿੱਚ ਅਦਾ ਕੀਤਾ। ਡੀਐਸਪੀ ਦਾ ਕਿਰਦਾਰ ਦਿਖਾਇਆ ਗਿਆ ਕਿ ਇੱਕ ਡੀਐਸਪੀ ਨੇ ਕਿਵੇਂ ਇੱਕ ਨੌਜਵਾਨ ਦੀ ਜ਼ਿੰਦਗੀ ਖਰਾਬ ਕਰਤੀ, ਜਿਹੜਾ ਨੌਜਵਾਨ ਖੇਡ ਕੇ ਵੱਡਾ ਅਫਸਰ ਬਣਨਾ ਚਾਹੁੰਦਾ ਸੀਗਾ, ਜਿਹਦੇ ਮਾਪੇ ਸਿਰ ਤੇ ਨਹੀਂ ਸੀ, ਉਹ ਜ਼ਿੰਦਗੀ 'ਚ ਕੁਝ ਕਰਨਾ ਚਾਹੁੰਦਾ ਸੀ। ਖਾਮਖਾ ਜਦੋਂ ਕਹਿ ਲਏ ਵੀ ਕਿਸੇ ਚੰਗੇ ਬੰਦੇ ਨੂੰ, ਜ਼ਿੰਦਗੀ ਜਿਉ ਰਹੇ ਬੰਦੇ ਨੂੰ ਤੁਸੀਂ ਗਲਤ ਬਣਾ ਦਿਓ ਤੇ ਫਿਰ ਬੰਦਾ ਕੀ ਬਣਦਾ? ਗੈਂਗਸਟਰ ਬਣਦਾ। ਜਦੋਂ ਉਹਦੇ ਤੇ ਜ਼ੁਲਮ ਹੀ ਕੀਤੇ ਜਾਣ, ਉਹਦਾ ਕੋਈ ਕਸੂਰ ਹੀ ਨਾ ਹੋਵੇ, ਤਾਂ ਫਿਰ ਉਹ ਕੀ ਬਣੂਗਾ? ਸੋ ਇਹ ਚੀਜ਼ਾਂ ਇਸ ਫਿਲਮ ਦੇ ਵਿੱਚ ਦਿਖਾਈਆਂ ਗਈਆਂ ਹੈਗੀਆਂ, ਪਰ ਸਾਡੇ ਵਰਗੇ ਲੋਕ ਕਿੱਥੇ ਪਸੰਦ ਕਰਦੇ ਆ? ਸਾਨੂੰ ਤਾਂ ਫਿਰ ਉਹੀ ਚੀਜ਼ਾਂ। ਐਵੇਂ ਨਹੀਂ ਚੀਮੇ ਵਰਗੇ ਬਾਈ ਨੇ ਗਾਣਾ ਗਾਇਆ ਵੀ ਕਾਲੇ ਕੰਮਾਂ 'ਚ ਤਾਂ ਮੇਰੇ ਨਾਲ ਪੁਲਿਸ ਰਲੀ ਹੈ। ਉਹ ਫਿਲਮ 'ਚ ਦਿਖਾਇਆ ਗਿਆ ਕਿ ਪੁਲਿਸ ਕਿਵੇਂ ਰਲੀ ਹੋਈ ਹੈ। ਸੋ ਪਰਿਵਾਰਕ ਫਿਲਮ ਹੈ। ਪਹਿਲੀ ਗੱਲ ਤਾਂ ਸਾਡੇ 'ਚ ਹੀ ਆ ਜਾਂਦੀ ਹੈ ਕਿ ਫਿਲਮ ਪਰਿਵਾਰ ਨਾਲ ਦੇਖਣੀ, ਤੁਸੀਂ ਭੈਣਾਂ, ਮਾਵਾਂ ਦੇਖ ਸਕਦੇ ਹੋ ਜਾ ਕੇ ਪੂਰਾ ਪਰਿਵਾਰ। ਕੋਈ ਇਸ ਤਰ੍ਹਾਂ ਦਾ ਨਹੀਂ ਹੈਗਾ ਕੋਈ ਵਲਗਰ ਸੀਨ ਹੈਗਾ, ਨਾ ਕੋਈ ਇੱਦਾਂ ਦਾ ਕੋਈ ਵਲਗਰ ਸ਼ਬਦ ਕੋਈ ਹੋਊਗਾ ਵੀ ਕਿਸੇ ਨੇ ਕੋਈ ਬਾਹਲੀ ਕੋਈ ਗਾਲ ਕੱਢਤੀ ਹੋਵੇ ਫਿਲਮ ਦੇ ਵਿੱਚ। ਚੰਗਾ ਕਨਸੈਪਟ ਹੈ, ਪੰਜਾਬ ਦੇ ਵਿੱਚ ਜੋ ਚੱਲ ਰਿਹਾ ਉਸ ਤੇ ਆਧਾਰਿਤ ਹੈ। ਸੋ ਜੇ ਤੁਸੀਂ ਦੋ ਤਿੰਨ ਸੌ ਰੁਪਇਆ ਲਾ ਕੇ ਕੋਈ ਚੰਗੀ ਚੀਜ਼ ਸਿੱਖ ਲਓਗੇ ਤੇ ਮੈਨੂੰ ਲੱਗਦਾ ਸਿੱਖ ਲੈਣੀ ਚਾਹੀਦੀ ਹੈ, ਦੇਖਣੀਆਂ ਚਾਹੀਦੀਆਂ। ਉੱਦਾਂ ਹਾ ਹਾ ਹੀ ਹੀ ਹੂ ਹੂ ਤਾਂ ਜਿੰਨੀ ਮਰਜ਼ੀ ਕਰ ਲਓ, ਪਰ ਜਿਹੜੀ ਚੀਜ਼ ਚੰਗੀ ਆ ਉਹ ਤਾਂ ਵੇਖੋ। ਨੌਜਵਾਨ ਤਾਂ ਫਿਰ ਉਹੀ ਗੱਲ ਹੋ ਗਈ ਨਾ, ਤੇ ਫਿਰ ਜੇ ਤੇ ਕੰਸੈਪਟ ਫਿਰ ਉਹੀ Dev Khraud ਬਾਈ ਨੇ ਵੀ ਲਾਈਵ ਦੇ ਵਿੱਚ ਕਿਹਾ, ਫਿਰ ਤਾਂ ਅਸੀਂ ਉੱਦਾਂ ਹੀ ਗੁੰਡਾਗਰਦੀ ਵਾਲੀਆਂ ਚੀਜ਼ਾਂ ਉਹ ਕਰਨੀਆਂ ਸ਼ੁਰੂ ਕਰ ਦਿੰਦੇ, ਉੱਦਾਂ ਦੀ ਫਿਲਮਾਂ ਅਸੀਂ ਬਣਾਉਣੀਆਂ ਸ਼ੁਰੂ ਕਰ ਦਿੰਦੇ, ਫਿਰ ਦੇਖ ਲਓ ਚੰਗੀ ਚੀਜ਼ ਨਹੀਂ ਕਿਸੇ ਨੇ ਵੇਖਣੀ। ਤੇ ਫਿਰ ਫਿਰ ਮਜਬੂਰਨ ਆਰਟਿਸਟ ਮਜਬੂਰ ਹੋ ਕੇ ਇਦਾਂ ਦੀਆਂ ਫਿਲਮਾਂ ਬਣਾਉਂਦਾ ਵੀ ਉਹਨੂੰ ਉਹਦਾ ਖਰਚਾ ਪੂਰਾ ਹੋ ਜੇ, ਪ੍ਰੋਡਿਊਸਰ ਦੇ ਪੈਸੇ ਲੱਗੇ ਹੁੰਦੇ ਨੇ, ਹੋਰ ਪੇਮੈਂਟਸ ਹੁੰਦੀਆਂ ਨੇ ਆਰਟਿਸਟ ਦੀਆਂ, ਸਭ ਕੁਝ ਉਹ ਮੈਨੇਜ ਕਰਨਾ ਪੈਂਦਾ। ਫਿਰ ਆਰਟਿਸਟ ਨੂੰ ਤਾਂ ਇਹ ਫਿਲਮਾਂ ਉਹ ਕਰਨੀ ਪਈ। ਅਸੀਂ ਪ੍ਰੋਬਲਮ ਹੀ ਸਾਡੇ ਵਿੱਚ ਹੈ, ਅਸੀਂ ਕਹਿ ਦਿੰਦੇ ਹਾਂ ਵੀ ਕਿਸੇ ਨੇ ਨਾਰਮਲ, ਅਸੀਂ ਕਹਿੰਦੇ ਕਿ ਵੀਡੀਓ ਕਿਸੇ ਨੇ ਪਾਤੀ, ਉਹ ਗਲਤ ਕੰਟੈਂਟ ਪਾਉਂਦੀ ਹੈ ਜੀ, ਉਹਦੇ ਤਾਂ ਕੱਪੜੇ ਇੱਦਾਂ, ਉਹ ਇੱਦਾਂ, ਉਹ ਵਲਗਰ ਆ, ਆਹ ਫਿਲਮ ਇੱਦਾਂ ਸੀ, ਇੱਦਾਂ ਸੀ। ਬਾਈ ਜੀ ਤੁਸੀਂ ਦੇਖ ਰਹੇ ਹੋ, ਤੁਸੀਂ ਦੇਖ ਰਹੇ ਹੋ ਤਾਂ ਕੋਈ ਬੰਦਾ ਸਾਹਮਣੇ ਵਾਲਾ ਪਾ ਰਿਹਾ। ਸੇਮ ਐਜ਼ it ਜੇ ਮੈਂ ਗੱਲ ਕਰਾਂ, ਜੇ ਕੋਈ ਚੰਗੀ ਚੀਜ਼ ਹੋਵੇ ਤੁਸੀਂ ਉਸ ਨੂੰ ਨਹੀਂ ਦੇਖਦੇ ਹੈਗੇ। ਹੁਣ ਜਿਵੇਂ ਮੈਂ Devkhraud ਦੀ ਫਿਲਮ ਦੀ ਗੱਲ ਕੀਤੀ ਹੈ, ਬਹੁਤ ਸੋਹਣੀ ਫਿਲਮ ਆ, ਉਹ 'ਚ ਤਾਂ ਕੁਛ ਇਦਾਂ ਦਾ ਹੈ ਨਹੀਂ ਵਲਗਰ, ਕੁਛ ਗਲਤ ਨਹੀਂ ਹੈਗਾ, ਸੱਚਾਈ ਤੇ ਆਧਾਰਿਤ ਫਿਲਮ ਆ ਜੋ ਅੱਜ ਕੱਲ੍ਹ ਚੱਲ ਰਿਹਾ ਉਹੀ ਉਹਦੇ ਵਿੱਚ ਦਿਖਾਇਆ ਗਿਆ। ਬੜੀ ਹਿੰਮਤ ਕੀਤੀ ਹੈ ਬਾਈ ਨੇ ਉਹ ਫਿਲਮ ਦਿਖਾਉਣ ਦੇ ਵਿੱਚ ਵੀ ਕਿਵੇਂ ਕਿਵੇਂ ਕਿਸ ਤਰ੍ਹਾਂ ਹੁੰਦਾ ਹੈ, ਪੁਲਿਸ ਕਿਵੇਂ ਰਲੀ ਹੁੰਦੀ ਆ, ਕੀ ਕਾਲਜਾਂ ਯੂਨੀਵਰਸਿਟੀਆਂ ਦਾ ਹਾਲ ਆ, ਕੀ ਮਾਹੌਲ ਹੈਗਾ। ਪਰ ਅਸੀਂ ਵੇਖਦੇ ਨਹੀਂ ਉਹ ਚੀਜ਼ਾਂ। ਹਾਂ, ਫਿਰ ਕਰੀਏ ਤੇ ਕਰੀਏ ਕੀ, ਜਾਈਏ ਤੇ ਜਾਈਏ ਕਿੱਥੇ? ਫਿਰ ਤਾਂ ਆਰਟਿਸਟ ਭਾਈ ਬਣਾਊਗਾ ਦੂਜੀਆਂ ਫਿਲਮਾਂ, ਫਿਰ ਤੇ ਆਰਟਿਸਟ ਕਰੇਗਾ ਕਾਮੇਡੀ ਵਾਲੀ ਫਿਲਮਾਂ, ਬੇਤੁਕੀਆਂ ਫਿਲਮਾਂ, ਭਾਈ ਅਗਲੇ ਨੇ ਤਾਂ ਪੈਸੇ ਪੂਰੇ ਕਰਨੇ। ਪਰ ਫਿਰ ਤੁਸੀਂ ਇਹ ਗੱਲ ਨਹੀਂ ਕਹਿ ਸਕਦੇ ਕਿ ਸਾਡੀ ਪੰਜਾਬੀ ਇੰਡਸਟਰੀ ਕੋਲ ਕੁਛ ਨਹੀਂ ਰਿਹਾ, ਜੇ ਤੁਸੀਂ ਸਪੋਰਟ ਹੀ ਨਹੀਂ ਕਰ ਸਕਦੇ। ਮੈਨੂੰ ਤਾਂ ਲਿਟਰਲੀ ਬਹੁਤ ਦੁੱਖ ਹੋਇਆ ਸੀਗਾ। ਮੈਂ ਇੱਕ review ਸੁਣਿਆ ਸੀ ਜਿੱਥੇ ਕਿਹਾ ਗਿਆ ਕਿ ਜੱਸੜ ਬਾਈ ਨੇ ਵੀ ਆਪਦੀ ਫਿਲਮ ਨੂੰ ਲੈ ਕੇ ਲਿਖ ਕੇ ਪਾਇਆ ਸੀ, ਗੁਰੂ ਨਾਨਕ ਜਹਾਜ਼ ਕਾਮਾਗਾਟਾ ਮਾਰੂ ਦਾ ਜਹਾਜ਼, ਜਿਨ੍ਹਾਂ ਨੇ ਰਣਜੀਤ ਬਾਵਾ ਦੇ ਵੱਲੋਂ ਵੀ ਆਪਣੇ ਗਾਣੇ ਵਿੱਚ ਗਾਇਆ ਗਿਆ ਸੀਗਾ ਕਾਮਾਗਾਟਾ ਮਾਰੂ ਦਾ ਜਹਾਜ਼ ਬੱਲੀਏ, ਹਨਾ। ਤਾਂ ਉਹ ਜਹਾਜ਼ ਤੇ ਫਿਲਮ ਬਣਾਈ ਸੀਗੀ। ਉਹ ਉਹ ਕਹਿੰਦੇ ਕਿ ਮੈਨੂੰ ਤਕਰੀਬਨ ਕਿੰਨੇ ਸਾਲ ਹੋ ਗਏ ਹਨਾ ਇਹ ਫਿਲਮ ਤੇ ਇਨਵੈਸਟ ਕੀਤਾ, ਦੋ ਸਾਲ ਦੀ ਤਰ੍ਹਾਂ, ਡੇਢ ਸਾਲ ਦੀ ਤਰ੍ਹਾਂ ਹੋ ਗਿਆ। ਤੇ ਉਹ ਕਹਿੰਦੇ ਵੀ ਮੈਂ ਤਾਂ ਹੁਣ ਆਪਣੇ ਸ਼ੋਜ਼ ਲਾਉਣੇ ਸ਼ੁਰੂ ਕਰੂੰਗਾ। ਇੱਕ ਆਰਟਿਸਟ ਦਾ ਕੰਮ ਬਹੁਤ ਖੜ ਜਾਂਦਾ ਹੁੰਦਾ ਫਿਲਮਾਂ ਬਣਾਉਣ ਦੇ ਵਿੱਚ। ਦੇਵ ਬਾਈ ਨੇ ਵੀ ਕਿਹਾ ਵੀ ਦੋ ਸਾਲ ਉਹਨਾਂ ਨੂੰ ਲੱਗ ਗਏ ਫਿਲਮ ਬਣਾਉਂਦਿਆਂ ਨੂੰ, ਪਰ ਉਹਨਾਂ ਨੂੰ ਤੁਹਾਡੇ ਤੋਂ ਉਮੀਦ ਸੀਗੀ ਵੀ ਸ਼ਾਇਦ ਤੁਸੀਂ ਉਹਨਾਂ ਨੂੰ ਚੰਗਾ ਰਿਸਪੌਂਸ ਕਰੋਗੇ, ਪਰ ਥੀਏਟਰਸ ਦੀਆਂ ਸੀਟਾਂ ਦੇਖਦੇ ਹਾਂ ਜਦੋਂ ਜਾ ਕੇ ਤੇ ਉਹ ਇੰਨੀਆਂ ਕੋਈ ਬਹੁਤੀਆਂ ਭਰੀਆਂ ਨਹੀਂ ਹੁੰਦੀਆਂ, ਕੋਈ ਜਾ ਹੀ ਨਹੀਂ ਰਿਹਾ। ਫਿਰ ਹੁਣ ਕੀ ਕਰੀਏ? ਇੱਕ ਆਰਟਿਸਟ ਜੇ ਕੋਈ ਚੰਗਾ ਕਰਨ ਦੀ ਕੋਸ਼ਿਸ਼ ਕਰ ਰਿਹਾ, ਇੱਕ ਚੰਗੇ ਸਮਾਜ ਨੂੰ ਸਿਰਜਣ ਦੀ ਕੋਸ਼ਿਸ਼ ਕਰ ਰਿਹਾ, ਤੇ ਇਹ ਸਾਡਾ ਸਮਾਜ ਹੀ ਨਹੀਂ ਕੁਛ ਕਰਨ ਦੇ ਰਿਹਾ। ਸੋ ਪਹਿਲਾਂ ਤਾਂ ਆਪ ਕੋਈ ਚੀਜ਼ ਦੇਖੋ ਤੇ ਫਿਰ ਯਕੀਨ ਕਰੋ, ਗੱਲਾਂ ਦੇ ਵਿੱਚ ਆ ਕੇ ਨਾ ਕਰੋ। ਹੁਣ ਇਹਦੇ ਵਿੱਚ ਪੁਲਿਸ ਦੀ ਗੱਲ ਹੋਈ ਕਿ ਪੁਲਿਸ ਨੇ, ਡੀਐਸਪੀ ਨੇ ਕਿਵੇਂ ਨੌਜਵਾਨ ਦੀ ਜ਼ਿੰਦਗੀ ਖਰਾਬ ਕੀਤੀ, ਪੁਲਿਸ ਕਿੰਨੀ ਮਾੜੀ ਹੈ। ਸਾਰਿਆਂ ਨੂੰ ਤਾਂ ਨਹੀਂ ਨਾ ਮਾੜਾ ਕਿਹਾ ਗਿਆ। ਉਹ 'ਚ ਇੱਕ ਜੇਲਰ ਦਾ ਉਹਨਾਂ ਦਾ ਵੀ ਕਰੈਕਟਰ ਉਹ ਬਹੁਤ ਚੰਗੇ ਦਿਖਾਏ ਗਏ ਨੇ। ਇਹ ਤੇ ਚੀਮਾ ਬਾਈ ਵੀ ਕਹਿੰਦਾ ਵੀ ਮਾੜੇ ਕੰਮਾਂ 'ਚ ਤਾਂ ਮੇਰੇ ਨਾਲ ਪੁਲਿਸ ਰਲੀ ਹੈ, ਇਹ ਤੇ ਗਾਣਿਆਂ ਦੇ ਵਿੱਚ ਵੀ ਆਉਂਦਾ। ਸੋ ਜਿਹੜੀ ਰਿਸਪੌਂਸਿਬਿਲਟੀ ਹੈ, ਜਿਵੇਂ ਕਹਿ ਲਓ ਕਿ ਵਰਦੀ ਸਾਨੂੰ ਬਹੁਤ ਹੀ ਮਤਲਬ ਮਿਹਨਤ ਨਾਲ ਮਿਲਦੀ ਹੈ ਨਾ, ਕਿ ਇੱਕ ਭਰੋਸਾ, ਇੱਕ ਵਫਾਦਾਰੀ ਦਾ ਸਬੂਤ ਆ, ਵਰਦੀ ਪਾ ਲਈ ਤੇ ਹਾਂ ਉਹ ਬੰਦਾ ਵਫਾਦਾਰ ਹੋਵੇ। ਪਰ ਸਾਡੇ ਤਾਂ ਵਰਦੀ ਵਾਲੀ ਜਿਹੜੀ ਕਹਿੰਦੇ ਨੇ ਗੁੰਡਾਗਰਦੀ ਚੱਲਦੀ ਹੈ, ਤੇ ਤੁਸੀਂ ਅੱਜ ਕੱਲ੍ਹ ਖਬਰਾਂ ਦੇਖ ਵੀ ਰਹੇ ਹੋ ਕਿਸ ਤਰ੍ਹਾਂ ਕੀ ਹੋ ਰਿਹਾ। ਸੋ ਅੱਜ ਦਾ ਵਿਸ਼ਾ ਇਹੀ ਸੀਗਾ ਫਿਲਮ ਨੂੰ ਲੈ ਕੇ। ਮੈਂ ਕੋਈ ਇਹ ਨਹੀਂ ਹੈਗਾ ਕਿ ਮੈਂ ਕੋਈ ਪ੍ਰਮੋਸ਼ਨ ਕਰ ਰਹੀ ਹਾਂ ਕਿਸੇ ਚੀਜ਼ ਦੀ ਜਾਂ ਕਿੱਦਾਂ। ਜੋ ਚੀਜ਼ ਸਹੀ ਹੈ ਉਹ ਬਿਲਕੁਲ ਸਹੀ ਹੈ। ਤੁਸੀਂ ਇਹ ਫਿਲਮ ਨੂੰ ਜ਼ਰੂਰ ਦੇਖ ਕੇ ਆਓ, ਕਿਉਂਕਿ ਸ਼ੁੱਕਰਵਾਰ ਨੂੰ ਫਿਲਮ ਰਿਲੀਜ਼ ਹੋਈ ਹੈ, ਬਹੁਤ ਮਿਹਨਤ ਲੱਗੀ ਹੈ ਪੂਰੀ ਟੀਮ ਦੀ। ਐਵੇਂ ਨਾ ਮਨੋਬਲ ਡਿੱਗਿਆ ਕਰੋ ਕਿ ਕੋਈ ਆਰਟਿਸਟ ਇੰਡਸਟਰੀ ਛੱਡ ਜੇ ਤੇ ਫਿਰ ਉਹ ਫਿਲਮਾਂ ਨਾ ਹੀ ਕਰੇ।
ਪੰਜਾਬੀਓ, ਪੰਜਾਬੀਆਂ ਦੀ ਸਪੋਰਟ ਕਰੋ। ਸਾਡਾ ਪੰਜਾਬੀ ਸਿਨੇਮਾ ਬਹੁਤ ਵਧੀਆ ਜਾ ਰਿਹਾ, ਬਹੁਤ ਸੋਹਣੇ ਕਨਸੈਪਟ ਪੰਜਾਬੀ ਇੰਡਸਟਰੀ ਲਿਆ ਰਹੀ ਹੈ। ਅਸੀਂ ਕਹਿੰਦੇ ਆ ਕਿ ਅਸੀਂ ਸਾਊਥ ਦੇ ਸਿਨੇਮੇ ਦੀ ਰੀਸ ਕਰਨੀ ਆ, ਅਸੀਂ ਬਾਲੀਵੁੱਡ ਜਾਣਾ, ਬਾਲੀਵੁੱਡ ਵਾਲੇ ਤਾਂ ਸਾਨੂੰ ਫੋਲੋ ਕਰਦੇ ਆ। ਪਹਿਲਾਂ ਆਪਣਾ ਸਾਂਭ ਲਓ, ਬਗਾਨਿਆਂ ਨੂੰ ਬਾਅਦ ਚੋਂ ਕਰ ਲਿਓ। ਸਾਡੇ ਕੋਲ ਬਹੁਤ ਕਨਸੈਪਟ ਆ ਰਹੇ ਨੇ, ਬਹੁਤ ਸੋਹਣੇ ਸੋਹਣੇ ਫਿਲਮਾਂ ਆ ਰਹੀਆਂ, ਸਾਥ ਦਿਓ। ਸੋ dakuaan da munda three ਵੀਰ ਦੀ ਫਿਲਮ ਜ਼ਰੂਰ ਦੇਖਿਓ, ਚੰਗਾ ਲੱਗੂਗਾ ਫਿਲਮ ਦੇਖ ਕੇ ਤੇ ਇੱਕ ਚੰਗਾ ਸੁਨੇਹਾ ਜੋ ਹੈ ਇਹ ਫਿਲਮ ਦੇ ਰਹੀ ਹੈ। ਉਮੀਦ ਕਰਦੀ ਹਾਂ ਕਿ ਇਹ ਜਾਣਕਾਰੀ ਪਸੰਦ ਆਈ ਹੋਊਗੀ। ਜੇਕਰ ਮੇਰੇ ਤੋਂ ਕੁਝ ਗਲਤ ਬੋਲਿਆ ਗਿਆ ਹੋਵੇ ਕਿਸੇ ਸ਼ਾਨ ਦੇ ਖਿਲਾਫ ਤੇ ਉਹਦੇ ਲਈ ਮਾਫੀ ਹੈ। ਸੋ ਇਸੇ ਤਰ੍ਹਾਂ ਦੇ ਹੋਰ ਰਿਵਿਊਜ਼ ਲੈ ਕੇ ਮਿਲਦੇ ਰਹਾਂਗੇ। ਸੋ ਬੈਸਟ ਵਿਸ਼ੇਸ ਹੈ ਜੀ ਸਾਰੀ ਟੀਮ ਨੂੰ ਫਿਲਮ ਦੀ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।